ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਇੱਕ ਜਹਾਜ਼ ਭਰ ਕੇ ਮਾਈਗ੍ਰੈਂਟਸ ਦਾ ਅੱਜ Libya ਨੂੰ ਭੇਜ ਰਿਹਾ ਹੈਗਾ, military flight. Human rights groups ਨੇ ਬਹੁਤ ਰੌਲਾ ਪਾਇਆ ਆ ਵੀ ਜਿਸ ਮੁਲਕ ਨੂੰ ਤੁਸੀਂ ਭੇਜ ਰਹੇ ਆ, Libya ਦੇ ਵਿੱਚ ਅਨਰੈਸਟ ਆ ਹਜੇ ਵੀ ਬਹੁਤ, ਤੇ ਉੱਥੇ ਦੇ ਜਿਹੜੇ ਡਿਟੈਂਸ਼ਨ ਸੈਂਟਰ ਆ ਬੜੇ ਹੌਰਿਫਿਕ ਤੇ ਡਿਪਲੋਰੇਬਲ ਹੈਗੇ ਆ, ਬਹੁਤ ਮਾੜੀ ਕੰਡੀਸ਼ਨ ਆ ਉਹਨਾਂ ਦੀ। ਨੈਸ਼ਨੈਲਿਟੀ ਜਿਹੜੀ ਆ ਮਾਈਗ੍ਰੈਂਟਸ ਦੀ ਜਿਨ੍ਹਾਂ ਨੂੰ ਭੇਜਿਆ ਜਾ ਰਿਹਾ, ਉਹ ਹਜੇ ਕਲੀਅਰ ਨਹੀਂ ਹੈਗੀ ਕਿਹੜੇ ਲੋਕ Libya ਨੂੰ ਭੇਜੇ ਜਾ ਰਹੇ ਆ, ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ। ਅੱਜ ਇਹ ਫਲਾਈਟ ਇੱਕ ਜਾਣੀ ਹੈਗੀ ਆ। ਇਹ ਵਾਈਟ ਹਾਊਸ ਦੇ ਇੱਕ ਆਫੀਸ਼ੀਅਲ ਨੇ ਜਿਹੜਾ ਔਨ ਕੰਡੀਸ਼ਨ ਆਫ ਐਨੋਨਿਮਿਟੀ ਇਹ ਦੱਸਿਆ ਆ ਵੀ ਅਸੀਂ ਆਪਰੇਸ਼ਨ ਬਾਰੇ ਨਹੀਂ ਦੱਸ ਸਕਦੇ। ਨਿਊਯਾਰਕ ਟਾਈਮ ਇਹ ਰਿਪੋਰਟ ਕਰ ਰਹੀ ਆ। ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਵਾਈਟ ਹਾਊਸ ਦਾ ਕਾਫੀ ਵਿਰੋਧ ਹੋਇਆ, ਖਾਸ ਕਰਕੇ ਜਦੋਂ ਪਿਛਲੇ ਦਿਨਾਂ ਦੇ ਹਫ਼ਤਿਆਂ ਦੇ ਵਿੱਚ ਜਿਹੜੇ ਜਹਾਜ਼ ਆ ਉਹ ਭੇਜੇ ਗਏ ਵੈਨਜ਼ੂਏਲਾ ਦੇ ਲੋਕ ਜੋ ਐਲ ਸੈਲਵਾਡੋਰ ਦੀ ਜੇਲ੍ਹ ਨੂੰ, ਤੇ ਜੋ ਕੋਰਟਸ ਆ ਉਹਨਾਂ ਦੇ ਵਿੱਚ ਵੀ ਕਾਫੀ ਵਿਰੋਧ ਹੋਇਆ, ਉਹਨਾਂ ਦੇ ਰੂਲਿੰਗ ਉਲਟ ਹੋਈਆਂ। ਤੇ ਹੁਣ ਜਿਹੜਾ ਇਹਨਾਂ ਨੇ ਡਿਸਾਈਡ ਕਰ ਲਿਆ ਵੀ ਅਸੀਂ ਉੱਥੇ ਭੇਜਣ ਜਾ ਰਹੇ ਹਾਂ Libya 'ਚ। ਹੁਣ ਕੰਟਰੀ ਉਹ ਆਲਰੇਡੀ ਡਿਵਾਈਡਡ ਆ, ਸਿਵਲ ਵਾਰ ਉੱਥੇ ਇੱਕ ਤਰ੍ਹਾਂ ਨਾਲ ਚੱਲ ਰਹੀ ਹੈ ਜਦੋਂ ਤੋਂ ਮੁਅੰਮਰ ਗਦਾਫੀ ਜੋ ਉੱਥੇ ਦਾ ਡਿਕਟੇਟਰ ਸੀ ਉਸ ਨੂੰ ਓਵਰਥਰੋ ਕੀਤਾ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਯੂਨਾਈਟਿਡ ਨੇਸ਼ਨ ਨੇ ਉੱਥੇ ਦੀ ਇੱਕ ਗਵਰਨਮੈਂਟ ਨੂੰ ਰਿਕੋਗਨਾਈਜ਼ ਜ਼ਰੂਰ ਕੀਤਾ ਹੈ ਤ੍ਰਿਪਲੀ ਏਰੀਏ ਦੇ ਵਿੱਚ, ਬੈਂਗਾਜ਼ੀ ਦੇ ਵਿੱਚ, ਜਿੱਥੇ ਇੱਕ ਵਾਰਲੌਰਡ ਖਲੀਫਾ ਹਫਤਾਰ ਜੋ ਕੰਟਰੋਲ ਕਰਦਾ ਹੈਗਾ। ਕਹਿੰਦੇ ਪਈ ਹਫਤਾਰ ਦਾ ਜਿਹੜਾ ਮੁੰਡਾ ਆ ਸਦਾਮ, ਉਹ ਵਾਸ਼ਿੰਗਟਨ ਦੇ ਵਿੱਚ ਪਿਛਲੇ ਹਫਤੇ ਟਰੰਪ ਉਹਨਾਂ ਨੂੰ ਮਿਲਿਆ ਸੀ ਤੇ ਉਹਨੇ ਕਿਹਾ ਵੀ ਜੇ ਤੁਹਾਡੇ ਕੋਲ ਹੈਗੇ ਆ ਬੰਦੇ ਡਿਪੋਰਟ ਕਰਨ ਵਾਲੇ, ਸਾਡੇ ਕੋਲ ਭੇਜੇ ਭੇਜੋ, ਅਸੀਂ ਰੱਖਾਂਗੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਅਮਰੀਕਾ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ ਨੂੰ ਜਿਹੜੇ ਬੰਦੇ ਆ ਇਹਨਾਂ ਨੇ ਹੁਣ ਉਹ ਭੇਜ ਦੇਣੇ ਹੈਗੇ।
ਜੀ ਬਿਲਕੁਲ, ਥੋੜੇ ਦਿਨ ਪਹਿਲਾਂ ਰਵਾਂਡਾ ਦੀ ਖਬਰ ਆਈ ਸੀ ਵੀ ਰਵਾਂਡਾ ਦੇ ਨਾਲ ਵੀ ਗੱਲਬਾਤ ਚੱਲ ਰਹੀ ਆ, ਹੁਣ Libya ਦੀ ਵੀ ਆ ਗਈ ਆ। ਇਹਨਾਂ ਦੀ ਆਪਣੀ ਰਿਪੋਰਟ ਕਹਿੰਦੀ ਵੀ Libya ਦੀਆਂ ਜੇਲ੍ਹਾਂ ਇੰਨੀਆਂ ਕੁ ਮਾੜੀਆਂ ਆ ਵੀ ਉੱਥੇ ਬੰਦੇ ਮਰ ਜਾਂਦੇ ਆ। ਸੋ Libya ਇਹਨਾਂ ਰਿਪੋਰਟਾਂ ਨੂੰ ਉਹ ਕਹਿੰਦਾ ਵੀ ਇਗਨੋਰ ਕਰਦਾ ਹੈ ਜਾਂ ਕਹਿੰਦਾ ਵੀ ਦਰਕਨਾਰ ਕਰਦਾ ਵੀ ਨਹੀਂ ਇਹ ਗਲਤ ਆ, ਉਹਨਾਂ ਨੂੰ ਗਲਤ ਦਰਸਾਉਂਦਾ ਆ। ਪਰ ਇਹ ਜਿਹੜੀ ਸਿਚੁਏਸ਼ਨ ਹੁਣ ਉੱਥੇ ਬਣ ਰਹੀ ਆ। ਸੋ ਹੁਣ ਤੁਸੀਂ ਇਹ ਦੇਖ ਲਓ ਵੀ ਅਮਰੀਕਾ ਦੇ ਵਿੱਚ ਇਹ ਹੁਣ ਨਵੀਂ ਜਿਹੜੀ ਸ਼ੁਰੂਆਤ ਆ ਉਹ ਕਰ ਦਿੱਤੀ ਗਈ ਹੈ ਇਸ ਪ੍ਰਸ਼ਾਸਨ ਦੇ ਦੁਆਰਾ ਵੀ ਜਿੱਥੇ ਡਿਪੋਰਟ ਕਰਨ ਦੇ ਲਈ ਵੱਖ-ਵੱਖ ਮੁਲਕਾਂ ਦੀਆਂ ਜਿਹੜੀਆਂ ਜੇਲ੍ਹਾਂ ਆ ਉਹਨਾਂ ਦਾ ਸਹਾਰਾ ਲਿਆ ਜਾਊਗਾ। ਅਲ ਸਲਵਾਡੋਰ, ਪੈਨਾਮਾ ਦੇ ਵਿੱਚ ਤਾਂ ਪਹਿਲਾਂ ਉਹਨਾਂ ਨੇ ਘੱਲੇ ਹੀ ਘੱਲੇ ਸੀਗੇ, ਹੁਣ ਰਵਾਂਡਾ, Libya ਜਿਹੜਾ ਉਹ ਨਾਮ ਇਸ ਦੇ ਵਿੱਚ ਜੁੜ ਰਿਹਾ ਆ। ਇਹ ਮੁਲਕ ਵੀ ਦੇਖਦੇ ਆ ਵੀ ਚੱਲ ਸਾਨੂੰ ਕੀ ਆ, ਅਸੀਂ ਰੱਖਣੇ ਆ ਰੱਖ ਲਾਂਗੇ, ਸਾਨੂੰ ਮਨੀ ਹੀ ਮਿਲਣੀ ਆ, ਰਾਸ਼ੀ ਹੀ ਮਿਲਣੀ ਆ, ਇਸ ਲਈ ਜਿਹੜਾ ਉਹ ਆਪਾਂ ਰੱਖਣ ਨੂੰ ਰੈਡੀ ਜਿਹੜੇ ਉਹਨਾਂ ਨੇ ਹੋ ਜਾਣੇ ਆ। ਉਧਰ ਟਰੰਪ ਪ੍ਰਸ਼ਾਸਨ ਲਾਲਚ ਦੇ ਰਿਹਾ ਆ ਅਨਡਾਕੂਮੈਂਟਡ ਲੋਕਾਂ ਨੂੰ ਇਲੀਗਲੀ, ਕਹਿੰਦੇ ਜਿਹੜੇ ਤੁਸੀਂ ਇੱਥੇ ਹੈਗੇ ਆ ਵੀ ਅੱਜ ਹੀ ਜਿਹੜਾ ਉਹ ਤੁਸੀਂ ਸੀ ਬੀ ਪੀ ਵਨ ਹੋਮ ਐਪ ਜਿਹੜੀ ਆ ਉਸ ਦੇ ਉੱਤੇ ਜਾਓ, ਸੈਲਫ ਡਿਪੋਰਟ ਕਰੋ, ਕਨਫਰਮ ਕਰੋ ਵੀ ਤੁਸੀਂ ਆ ਗਏ ਆ ਤੇ ਹਜ਼ਾਰ ਡਾਲਰ ਲਓ ਤੇ ਘਰੇ ਤੁਹਾਨੂੰ ਜਿਹੜਾ ਅਸੀਂ ਤੁਹਾਡੇ ਮੁਲਕ ਦੇ ਵਿੱਚ ਉਹ ਪਹੁੰਚਾ ਦੇਵਾਂਗੇ। ਸੋ ਅ, ਉਹ ਉਹ ਵੀ ਦੇਖੋ ਵੀ ਕੋਈ ਆਉਂਦਾ ਹੈ ਅੱਗੇ ਕਿ ਨਹੀਂ। ਇੱਕ ਦੱਸਿਆ ਸੀ ਵੀ ਹੌਂਡਰਸ ਦਾ ਬੰਦਾ ਆਲਰੇਡੀ ਉਸਨੇ ਇਸ ਅ, ਅ, ਕੀ ਕਹਿ ਸਕਦੇ ਆ ਹਰਜੋਤ ਸਿੰਘ ਜੀ, ਪ੍ਰੋਗਰਾਮ ਦਾ, ਇਸ ਆਫਰ ਦਾ ਫਾਇਦਾ ਲੈ ਲਿਆ ਵੀ ਉਹ ਵਾਪਸ ਕਹਿੰਦਾ ਵੀ ਉਹ ਚਲਾ ਗਿਆ ਹੈਗਾ ਆ।